ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੈਡੀ, ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਮੇਰਾ ਦਿਨ ਤੁਹਾਡੇ ਤੋਂ ਸ਼ੁਰੂ ਹੁੰਦਾ ਸੀ ਤੇ ਰਾਤ ਤੁਹਾਡੇ ਤੇ ਖਤਮ ਹੁੰਦੀ ਸੀ। ਤੁਸੀਂ ਹਮੇਸ਼ਾ ਮੇਰਾ ਮਾਣ ਰਹੇ ਹੋ ਤੇ ਮੇਰੀ ਸਭ ਤੋਂ ਵੱਡੀ ਸਟਰੈਂਥ। ਮੈਂ ਹਮੇਸ਼ਾ ਸੋਚਣਾ ਕਿ ਮੈਂ ਇੰਨੀ ਖੁਸ਼ਕਿਸਮਤ ਹਾਂ ਕਿ ਜਿਹਨੂੰ ਸਾਰੀ ਦੁਨੀਆ ਇੰਨਾ ਪਿਆਰ ਕਰਦੀ ਹੈ, ਮੈਂ ਉਹਨਾਂ ਦੀ ਬੇਟੀ ਹਾਂ, ਉਹ ਮੇਰੇ ਨੇ। ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ। ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਦੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ। ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਨੇ ਮੇਰੇ ਡੈਡੀ, ਇਹਨਾਂ ਦੇ ਹਰ ਕੱਪੜਾ ਜੱਚਦਾ ਹੈ, ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ। ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਉਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ। ਮੈਂ ਕਿੰਨੀ ਦੇਰ ਉਸ ਕਮਰੇ 'ਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਹੈ। ਫਿਰ ਸ਼ਾਮ ਨੂੰ ਜਦੋਂ ਪੀਏਯੂ ਤੋਂ ਛੁੱਟੀ ਹੋਣੀ ਤੇ ਗੇਟ ਤੇ ਡੈਡੀ ਦੀ ਕਾਰ ਦਾ ਹਾਰਨ ਵੱਜਣਾ ਤੇ ਮੈਨੂੰ ਚਾਅ ਚੜ੍ਹ ਜਾਣਾ ਕਿ ਡੈਡੀ ਆ ਗਏ। ਰਾਤ ਨੂੰ ਮੈਂ ਤੇ ਪੁਖਰਾਜ, ਸਾਨੂੰ ਹਮੇਸ਼ਾ ਹੁੰਦਾ ਸੀ ਕਿ ਅਸੀਂ ਡੈਡੀ ਮੰਮਾ ਨਾਲ ਹੀ ਸੋਈਏ। ਅਸੀਂ ਚਾਰਾਂ ਨੇ ਇੱਕੋ ਇੱਕੋ ਬੈੱਡ ਤੇ ਫਸ ਕੇ ਸੌਂਦੇ ਹੁੰਦੇ ਸੀ। ਅਸੀਂ ਫਿਰ ਵੱਡੇ ਹੋ ਗਏ, ਇੱਕ ਬੈੱਡ ਤੇ ਟਾਈਟ ਹੋਣ ਲੱਗ ਗਏ, ਪਰ ਅਸੀਂ ਆਪਣੇ ਰੂਮ 'ਚ ਨਹੀਂ ਸੀ ਸੌਂਦੇ। ਅਸੀਂ ਗੱਦੇ ਲਿਆਣੇ ਫਿਰ ਕਿ ਅਸੀਂ ਸੋਣਾ ਤਾਂ ਤੁਹਾਡੇ ਕੋਲ ਹੀ ਸੋਣਾ।
ਜੇ ਤੁਸੀਂ ਮੇਰੀ ਸਭ ਤੋਂ ਵੱਡੀ ਸਟਰੈਂਥ ਸੀ, ਤਾਂ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਵੀ ਤੁਸੀਂ ਹੀ ਸੀ। ਜੇ ਕਦੇ ਤੁਹਾਡਾ ਕਦੇ ਵੀ ਕੁਝ ਦੁਖਣਾ ਤਾਂ ਮੇਰੀ ਜਾਨ ਨਿਕਲ ਜਾਂਦੀ ਸੀ। ਤੁਸੀਂ ਮੈਂ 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 ਰਾਤਾਂ ਨੂੰ ਉੱਠ ਉੱਠ ਕੇ ਦੇਖਣਾ ਕਿ ਠੀਕ ਨੇ, ਸੁੱਤੇ ਪਏ ਨੇ। ਤੁਸੀਂ ਜ਼ਿੰਦਗੀ ਦਾ ਹਰ ਸਬਕ ਸਿਖਾਇਆ, ਪਰ ਆਪਣੇ ਬਿਨਾਂ ਜੀਣਾ ਨਹੀਂ ਸਿਖਾਇਆ। ਹੁਣ ਮੈਂ ਜਦ ਅੱਖਾਂ ਬੰਦ ਕਰਦੀ ਹਾਂ ਤਾਂ ਤੁਸੀਂ ਦਿਖਦੇ ਹੋ। ਮੇਰੇ ਕੰਨਾਂ ਵਿੱਚ ਤੁਹਾਡੀ ਤੁਹਾਡੀਆਂ ਕਿਲਕਾਰੀਆਂ ਵਾਲੀਆਂ ਕਿਲਕਾਰੀਆਂ ਵਾਲਾ ਹਾਸਾ ਗੂੰਜਦਾ ਹੈ। ਤੁਹਾਡੀਆਂ ਸ਼ਰਾਰਤਾਂ ਯਾਦ ਆਉਂਦੀਆਂ ਨੇ, ਤੁਹਾਡਾ ਗੱਲ ਗੱਲ ਤੇ ਮੈਨੂੰ ਛੇੜਨਾ ਯਾਦ ਆਉਂਦਾ ਹੈ। ਛੋਟੇ ਹੁੰਦਿਆਂ ਹਾਰਰ ਸੀਰੀਅਲਸ ਆਉਂਦੇ ਹੁੰਦੇ ਸੀ, ਦ ਜ਼ੀ ਹਾਰਰ ਸ਼ੋ, ਆਹਟ। ਉਹਨਾਂ ਨੇ ਸਾਨੂੰ ਹਨੇਰਾ ਕਰਕੇ ਦਿਖਾਣਾ ਤੇ ਬਾਅਦ ਚੋਂ ਸਾਨੂੰ ਡਰਾਈ ਜਾਣਾ, ਡਰਾਉਣੀਆਂ ਆਵਾਜ਼ਾਂ ਕੱਢ ਕੇ, ਕਦੇ ਇੱਧਰ ਦੀ ਹੱਥ ਆ ਗਿਆ, ਕਦੇ ਇੱਧਰ ਦੀ ਹੱਥ ਆ ਗਿਆ। ਹਜੇ ਵੀ ਜਦ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਤਾਂ ਤੁਹਾਡੀ ਤੰਦਰੁਸਤੀ ਦੀ ਅਰਦਾਸ ਸਭ ਤੋਂ ਪਹਿਲਾਂ ਮੂੰਹ ਤੇ ਆਉਂਦੀ ਹੈ। ਜੋ ਮੈਂ ਤੁਹਾਡੇ ਲਈ ਮਹਿਸੂਸ ਕਰਦੀ ਹਾਂ, ਮੈਂ ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਉਹ ਮੇਰੇ ਲਈ ਨਾਮੁਮਕਿਨ ਹੈ। ਪਿਆਰ ਸ਼ਬਦ ਉਸ ਅੱਗੇ ਬਹੁਤ ਛੋਟਾ ਹੈ। ਤੁਸੀਂ ਤਾਂ ਚਲੇ ਗਏ, ਪਰ ਤੁਹਾਡਾ ਅਹਿਸਾਸ ਹਮੇਸ਼ਾ ਸਾਡੇ ਅੰਦਰ ਰਹੇਗਾ। ਤੁਸੀਂ ਬਹੁਤ ਯਾਦ ਆਓਗੇ। ਧੰਨਵਾਦ।